ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ 937 ਤੋਂ ਲੈ ਕੇ 938 ਤੱਕ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਖਿਮਾ ਵਿਹੂਣੇ ਖਪ ਗਏ, ਖੂਹਣ ਲੱਖ ਅਸੰਖ। ਗਣਤ ਨ ਆਵੈ ਕਿਉ ਗਣੀ, ਖਪ ਖਪ ਮੋਏ ਬਿਸੰਖ। ਹਾਂਜੀ ਸੰਗਤ ਜੀ, ਪਾਤਸ਼ਾਹ ਜੀ ਦੀ ਬਾਣੀ ਦੱਖਣੀ ਓੰਕਾਰ ਚੱਲ ਰਹੀ ਹੈ। ਇਹਦੇ ਵਿੱਚ ਪਾਤਸ਼ਾਹ ਸਾਨੂੰ ਦੱਸ ਰਹੇ ਨੇ ਕਿ ਜਿਹੜੇ ਜੀਵ ਖਿਮਾਹੀਣ ਨੇ, ਦੂਜਿਆਂ ਨੂੰ ਖਿਮਾ ਨਹੀਂ ਦੇ ਸਕਦੇ, ਇਸ ਤਰ੍ਹਾਂ ਦੇ ਜੀਵ ਜੋ ਤੰਗ ਦਿਲੀ ਵਾਲੇ ਨੇ, ਕਹਿੰਦੇ ਗਿਣਤੀ ਨਹੀਂ ਗਿਣੀ ਜਾ ਸਕਦੀ, ਹੁਣ ਤੱਕ ਇੰਨੇ ਇਸ ਤਰ੍ਹਾਂ ਦੇ ਜੀਵ ਇਸ ਸੰਸਾਰ ਤੋਂ ਆਪਣਾ ਜੀਵਨ ਵਿਅਰਥ ਕਰਕੇ ਜਾ ਚੁੱਕੇ ਨੇ। ਖਸਮ ਪਛਾਣੈ ਆਪਣਾ, ਖੂਲੈ ਬੰਦ ਨ ਪਾਏ। ਸ਼ਬਦ ਮਹਿਲੀ ਖਰਾ ਤੂੰ, ਖਿਮਾ ਸੱਚ ਸੁਖ ਪਾਏ। ਫਿਰ ਕਹਿੰਦੇ ਜਿਹੜੇ ਜੀਵ ਪਰਮੇਸ਼ਰ ਦੇ ਨਾਲ ਜਾਣ ਪਹਿਚਾਣ ਬਣਾ ਲੈਂਦੇ ਨੇ, ਉਹ ਖੁੱਲ੍ਹੇ ਦਿਲ ਵਾਲੇ ਹੋ ਜਾਂਦੇ ਨੇ। ਉਹਨਾਂ ਨੂੰ ਕੋਈ ਇਸ ਤਰ੍ਹਾਂ ਦੀ ਤੰਗ ਦਿਲੀ ਨਹੀਂ ਰਹਿੰਦੀ ਕਿ ਉਹ ਦੂਸਰਿਆਂ ਦੀ ਵਧੀਕੀ ਨੂੰ ਸਹਾਰ ਨਾ ਸਕਣ। ਜਿਹੜੇ ਗੁਰੂ ਦੇ ਸ਼ਬਦ ਦੇ ਰਾਹੀਂ ਸ੍ਰੇਸ਼ਟ ਬਣ ਜਾਂਦੇ ਨੇ, ਉਹ ਪਰਮੇਸ਼ਰ ਜੀ ਦੀ ਦਰਗਾਹ ਦੇ ਵਿੱਚ ਖਰੇ ਉਤਰਦੇ ਨੇ, ਸੱਚੇ ਬਣ ਜਾਂਦੇ ਨੇ। ਉਹਨਾਂ ਨੂੰ ਕਹਿੰਦੇ ਬੜਾ ਸੁੱਖ ਮਿਲਦਾ ਪਰਮੇਸ਼ਰ ਦੀ ਰਹਿਮਤ ਦੇ ਸਦਕਾ। ਉਹਨਾਂ ਨੂੰ ਪਰਮੇਸ਼ਰ ਦਾ ਜਿਹੜਾ ਹੈਗਾ, ਕਹਿੰਦੇ ਵੀ ਜਿਹੜਾ ਸੱਚ ਰੂਪ ਆ, ਉਹ ਮਿਲ ਜਾਂਦਾ। ਇਸ ਕਰਕੇ ਫਿਰ ਸੁੱਖ 'ਚ ਰਹਿੰਦੇ ਨੇ ਉਹ। ਵਾਹਿਗੁਰੂ ਜੀ। ਖਰਚ ਖਰਾ ਧਨ ਧਿਆਨ ਤੂੰ, ਆਪੇ ਵਸੈ ਸਰੀਰ। ਮਨ ਤਨ ਮੁਖ ਜਾਪੈ ਸਦਾ, ਗੁਣ ਅੰਤਰ ਮਨ ਧੀਰ। ਜਿਸ ਜੀਵ ਦੇ ਕੋਲ ਕਹਿੰਦੇ ਪਰਮੇਸ਼ਰ ਦਾ ਨਾਮ ਧਨ ਇਕੱਠਾ ਕੀਤਾ ਹੈ, ਉਹਦੇ ਕੋਲ ਵਰਤਣ ਲਈ ਬਹੁਤ ਧਨ ਇਕੱਠਾ ਕੀਤਾ ਪਰਮੇਸ਼ਰ ਦਾ, ਉਹ ਆਪ ਵੀ ਖਾਂਦੇ ਖਰਚਦੇ ਨੇ, ਦੂਜਿਆਂ ਨਾਲ ਵੀ ਵੰਡਦੇ ਨੇ। ਉਹ ਪਰਮੇਸ਼ਰ ਉਸ ਜੀਵ ਦੇ ਸਰੀਰ ਵਿੱਚ ਵਸਦਾ ਹੈ, ਪ੍ਰਤੱਖ ਹੋ ਜਾਂਦਾ ਹੈ। ਪਰਮੇਸ਼ਰ ਵਿੱਚ ਉਹ ਜੀਵ ਲੀਨ ਹੋਇਆ ਰਹਿੰਦਾ ਹੈ। ਉਹ ਮਨ ਕਰਕੇ, ਹਿਰਦੇ ਕਰਕੇ, ਮੁਖ ਤੋਂ ਪਰਮੇਸ਼ਰ ਦੇ ਗੁਣ ਗਾਉਂਦਾ ਹੈ ਸਦਾ ਹੀ, ਤੇ ਉਹਦੇ ਅੰਦਰ ਧੀਰਜ ਬਣਿਆ ਰਹਿੰਦਾ ਹੈ। ਹਉਮੈ ਖਪੈ ਖਪਾਇਸੀ, ਬੀਜੋ ਵਥ ਵਿਕਾਰ। ਜੰਤ ਉਪਾਏ ਵਿੱਚ ਪਾਇਨ, ਕਰਤਾ ਅਲੱਗ ਅਪਾਰ।
ਕਹਿੰਦੇ ਜਿਹੜਾ ਇਹ ਹਉਮੈ ਦਾ ਵਿਕਾਰ ਹੈਗਾ, ਇਹ ਜੀਵ ਦੇ ਵਿੱਚ ਜਦੋਂ ਹੁੰਦਾ, ਉਹ ਜੀਵ ਨੂੰ ਬੜਾ ਖਪਾਉਂਦਾ ਕਹਿੰਦੇ। ਪਰ ਕਹਿੰਦੇ ਇਹ ਪਰਮੇਸ਼ਰ ਨੇ ਆਪ ਹੀ ਹਉਮੈ ਜੀਵ 'ਚ ਪਾਈ ਆ। ਜੀਵ ਬਣਾਏ ਨੇ ਤੇ ਉਹਨਾਂ ਵਿੱਚ ਇਹ ਹਉਮੈ ਵੀ ਪਰਮੇਸ਼ਰ ਨੇ ਪਾਈ ਆ, ਇਹ ਰੋਗ ਜਿਹੜਾ ਹਉਮੈ ਦਾ। ਤੇ ਆਪ ਪਰਮੇਸ਼ਰ ਇਸ ਰੋਗ ਤੋਂ ਨਿਰਲੇਪ ਅਲੱਗ ਹੈ, ਅਪਰੰਪਰ ਹੈ। ਸ੍ਰਿਸ਼ਟੇ ਭੇਉ ਨ ਜਾਣੈ ਕੋਏ, ਸ੍ਰਿਸ਼ਟਾ ਕਰੈ ਸੋ ਨਿਹਚੋ ਹੋਏ। ਕਹਿੰਦੇ ਉਸ ਪਰਮੇਸ਼ਰ ਦੀ ਜਿਹੜੀ ਇਹ ਜਗਤ ਦੀ ਖੇਡ ਆ, ਇਹਦਾ ਕੋਈ ਭੇਦ ਨਹੀਂ ਜਾਣ ਸਕਦਾ। ਜੋ ਕੁਛ ਪਰਮੇਸ਼ਰ ਕਰਨਾ ਚਾਹੁੰਦਾ ਸੰਸਾਰ ਵਿੱਚ, ਉਹੀ ਹੁੰਦਾ। ਸੰਪੈ ਕੋ ਈਸਰ ਧਿਆਈਐ, ਸੰਪੈ ਪੁਰਬ ਲਿਖੈ ਕੀ ਪਾਈਐ। ਸੰਪੈ ਕਾਰਣ ਚਾਕਰ ਚੋਰ, ਸੰਪੈ ਸਾਥ ਨ ਚਾਲੈ ਹੋਰ। ਫਿਰ ਕਹਿੰਦੇ ਸੰਸਾਰ ਦੀ ਖੇਡ ਕੀ ਆ ਕਿ ਜੀਵ ਧੰਨ ਮੈਨੂੰ ਮਿਲ ਜਾਏ, ਇਸ ਲਈ ਪਰਮੇਸ਼ਰ ਨੂੰ ਧਿਆਉਂਦਾ। ਆਪਾਂ ਸਾਰੇ ਦੇਖਦੇ ਹਾਂ ਨਾ ਕਿ ਜੀਵ ਅਰਦਾਸ ਕਰਦੇ ਨੇ ਕਿ ਸਾਡੇ ਕੋਲ ਹੋਰ ਧਨ ਮਾਲ ਹੋ ਜਾਏ, ਸਾਡੇ ਬਿਜ਼ਨਸ ਚੰਗੇ ਚੱਲਣ ਲੱਗ ਜਾਣ, ਸਾਡਾ ਇਹ ਕੰਮ ਠੀਕ ਹੋ ਜਾਏ, ਸਾਡਾ ਉਹ ਕੰਮ ਠੀਕ ਹੋ ਜਾਏ। ਇਸ ਲਈ ਪਰਮੇਸ਼ਰ ਦੇ ਕੋਲ ਅਰਾਧਨਾ ਕਰਦੇ ਨੇ, ਪਰਮੇਸ਼ਰ ਦੀ ਅਰਦਾਸਾਂ ਕਰਦੇ ਨੇ। ਪਰ ਕਹਿੰਦੇ ਪੂਰਬਲੇ ਕਰਮਾਂ ਦੇ ਅਨੁਸਾਰ ਜਿਹੜੇ ਸੰਸਕਾਰ ਨੇ, ਜਿਹੜੇ ਕਰਮ ਲਿਖੇ ਨੇ, ਉਹਨਾਂ ਦੇ ਅਨੁਸਾਰ ਜਿੱਦਾਂ ਆਉਂਦਾ ਨਾ ਕਿ ਵੀ ਜੋ ਅਸੀਂ ਬੀਜਦੇ ਹਾਂ ਉਹੀ ਵੱਢਦੇ ਹਾਂ, ਉਹਦੇ ਅਨੁਸਾਰ ਜੇ ਸਾਡੇ ਪੂਰਬਲੇ ਕਰਮਾਂ ਦੇ ਅਨੁਸਾਰ ਲਿਖਿਆ ਤਾਂ ਓਨਾ ਕੁ ਤਾਂ ਧਨ ਦੌਲਤ ਜੀਵ ਨੂੰ ਇਸ ਜੀਵਨ 'ਚ ਮਿਲ ਜਾਂਦਾ ਕਹਿੰਦੇ। ਉਹਦੇ ਲਈ ਜੀਵ ਨੂੰ ਪਰਮੇਸ਼ਰ ਦੀ ਅਰਾਧਨਾ ਧਨ ਲਈ ਨਹੀਂ ਕਰਨੀ ਚਾਹੀਦੀ, ਪਰਮੇਸ਼ਰ ਦੀ ਅਰਾਧਨਾ ਪਰਮੇਸ਼ਰ ਨਾਲ ਪ੍ਰੇਮ ਲਈ ਕਰਨੀ ਚਾਹੀਦੀ ਆ, ਨਾ ਕਿ ਕੁਛ ਚੀਜ਼ ਲਈ। ਫਿਰ ਕਹਿੰਦੇ ਇਸ ਧਨ ਦੌਲਤ ਦੇ ਕਾਰਨ ਜੀਵ ਦੂਜਿਆਂ ਦਾ ਨੌਕਰ ਬਣਦਾ, ਚੋਰ ਬਣਦਾ। ਤੇ ਇਹ ਜਿਹੜੀ ਧਨ ਦੌਲਤ ਆ, ਇਹ ਨਾਲ ਵੀ ਨਹੀਂ ਜਾਂਦੀ, ਮਰਨ ਦੀ ਦੇਰ ਆ, ਇਹ ਕਿਸੇ ਹੋਰ ਦੀ ਹੋ ਜਾਂਦੀ ਆ। ਬਿਨ ਸਾਚੇ ਨਹੀਂ ਦਰਗਹਿ ਮਾਨ, ਹਰ ਰਸ ਪੀਵੈ ਛੁਟੈ ਨਿਦਾਨ। ਪਰਮੇਸ਼ਰ ਦੇ ਨਾਮ ਤੋਂ ਬਿਨਾਂ ਪਰਮੇਸ਼ਰ ਦੀ ਦਰਗਾਹ ਵਿੱਚ ਇੱਜ਼ਤ ਨਹੀਂ ਮਿਲਦੀ। ਜੋ ਜੀਵ ਪਰਮੇਸ਼ਰ ਦੇ ਨਾਮ ਰਸ ਨੂੰ ਚੱਖਦੇ ਨੇ, ਉਹੀ ਅੰਤ ਦੇ ਵਿੱਚ ਇਸ ਸੰਸਾਰ ਸਾਗਰ ਦੇ ਭਵਜਲ ਤੋਂ ਛੁਟਕਾਰਾ ਪਾਉਂਦੇ ਨੇ। ਹੇਰਤ ਹੇਰਤ ਹੇ ਸਖੀ ਹੋਏ ਰਹੀ ਹੈਰਾਨ, ਹਉ ਹਉ ਕਰਤੀ ਮੈਂ ਮੋਈ ਸ਼ਬਦ ਰਵੈ ਮਨ ਗਿਆਨ।
ਫਿਰ ਕਹਿੰਦੇ, ਹੇ ਸਖੀ, ਹੇ ਸੰਤ, ਹੇ ਸਤਸੰਗੀ ਸਖੀ, ਮੈਂ ਇਸ ਗੱਲ ਨੂੰ ਵਿਚਾਰ ਕੇ ਹੈਰਾਨ ਹੋ ਗਈ ਕਿ ਜਦੋਂ ਦਾ ਸ਼ਬਦ ਗੁਰੂ ਦਾ ਮੇਰੇ ਮਨ ਦੇ ਵਿੱਚ ਬੈਠ ਗਿਆ, ਮੇਰੇ ਮਨ ਦੇ ਵਿੱਚ ਗਿਆਨ ਹੋ ਗਿਆ, ਜਿਹੜੀ ਮੇਰੀ ਇਹ ਹਉਮੈ ਵਾਲੀ ਬਿਰਤੀ ਆ, ਉਹ ਖਤਮ ਹੋ ਗਈ। ਮੇਰੇ ਅੰਦਰੋਂ ਹਉਮੈ, ਹਉ ਹਉ ਖਤਮ ਹੋ ਗਈ, ਮੇਰਾ ਮੇਰਾ ਖਤਮ ਹੋ ਗਿਆ। ਹਾਰ ਡੋਰ ਕੰਕਨ ਘਣੇ ਕਰ ਥਾਕੀ ਸੀਗਾਰ, ਮਿਲ ਪ੍ਰੀਤਮ ਸੁਖ ਪਾਇਆ ਸਗਲ ਗੁਣਾ ਗਲ ਹਾਰ। ਕਹਿੰਦੇ ਮੈਂ ਬੜੇ ਹਾਰ ਸ਼ਿੰਗਾਰ ਕੀਤੇ, ਹਾਰ ਡੋਰ ਕੰਗਣ, ਮਤਲਬ ਬੜੇ ਮੈਂ ਧਾਰਮਿਕ ਕਰਮ ਕੀਤੇ ਇੱਕ ਪਰਮੇਸ਼ਰ ਦੇ ਨਾਮ ਤੋਂ ਬਿਨਾਂ, ਪਰ ਕਹਿੰਦੇ ਸਭ ਵਿਅਰਥ। ਪਰ ਜਦੋਂ ਪਰਮੇਸ਼ਰ ਨਾਲ ਮਿਲਾਪ ਹੋਇਆ ਤਾਂ ਸੁੱਖ ਪਾਇਆ। ਉਹ ਕਿਸ ਤਰ੍ਹਾਂ? ਜਦੋਂ ਪਰਮੇਸ਼ਰ ਦੇ ਗੁਣ ਅੰਦਰ ਵਸ ਗਏ, ਉਹਦਾ ਨਾਮ ਜਪਣ ਦੇ ਨਾਲ। ਫਿਰ ਹੁਣ ਜੇ ਸਾਰੇ ਗੁਣ ਪਰਮੇਸ਼ਰ ਦੇ ਅੰਦਰ ਵਸ ਗਏ, ਮਾਨੋ ਕਿ ਜਿਵੇਂ ਗਲ ਦਾ ਹਾਰ ਹੀ ਬਣ ਗਏ ਹੁੰਦੇ ਨੇ। ਗਲ ਦਾ ਹਾਰ ਉਹ ਹੁੰਦਾ ਵੀ ਜਿਹੜਾ ਸਾਡੇ ਸਰੀਰ ਨਾਲੋਂ ਵੱਖ ਨਹੀਂ ਹੁੰਦਾ, ਵੀ ਹੁਣ ਗੁਣ ਮੇਰੇ ਅੰਦਰ ਵਸ ਗਏ ਨੇ, ਮੇਰੇ ਤੋਂ ਵੱਖ ਨਹੀਂ ਹੁੰਦੇ। ਨਾਨਕ ਗੁਰਮੁਖ ਪਾਈਐ ਹਰ ਸਿਉ ਪ੍ਰੀਤ ਪਿਆਰ, ਹਰ ਬਿਨ ਕਿਨ ਸੁਖ ਪਾਇਆ ਦੇਖੋ ਮਨ ਵਿਚਾਰ। ਫਿਰ ਨਾਨਕ ਜੀ ਕਹਿੰਦੇ ਨੇ, ਗੁਰੂ ਦੇ ਸਨਮੁਖ ਹੀ ਰਹਿ ਕੇ ਹੀ ਪਰਮੇਸ਼ਰ ਦੇ ਨਾਲ ਪ੍ਰੀਤ ਪੈਂਦੀ ਆ। ਪਰਮੇਸ਼ਰ ਤੋਂ ਬਿਨਾਂ ਕਿਸੇ ਜੀਵ ਨੇ ਸੁੱਖ ਨਹੀਂ ਪਾਇਆ। ਇਸ ਗੱਲ ਦੀ ਵਿਚਾਰ ਆਪਣੇ ਮਨ ਵਿੱਚ ਕਰਕੇ ਦੇਖੋ, ਨਿਰਣਾ ਕਰਕੇ ਦੇਖੋ ਵੀ ਜੇ ਕਿਸੇ ਨੇ ਪਾਇਆ ਹੋਵੇ। ਹਰ ਪੜ੍ਹਨਾ ਹਰ ਬੁੱਝਣਾ ਹਰ ਸਿਉ ਰੱਖੋ ਪਿਆਰ, ਹਰ ਜਪੀਐ ਹਰ ਧਿਆਈਐ ਹਰ ਕਾ ਨਾਮ ਆਧਾਰ। ਕਹਿੰਦੇ ਹਰੀ ਬਾਰੇ ਹੀ ਪੜ੍ਹੀਏ, ਹਰੀ ਬਾਰੇ ਹੀ ਜਾਣੀਏ, ਹਰੀ ਨਾਲ ਹੀ ਪ੍ਰੇਮ ਰੱਖੀਏ। ਹਰੀ ਕਿਹਨੂੰ ਕਿਹਾ? ਪਰਮੇਸ਼ਰ ਨੂੰ, ਜੋ ਸਭ ਕੁਛ ਹਰਾ ਭਰਾ ਕਰਨ ਵਾਲਾ। ਉਸ ਪਰਮੇਸ਼ਰ ਦਾ ਹੀ ਨਾਮ ਜਪੀਏ, ਉਸ ਨੂੰ ਹੀ ਧਿਆਈਏ। ਉਹਦਾ ਜਿਹੜਾ ਨਾਮ ਹੈ ਉਹੀ ਸਾਡਾ ਜੀਵਨ ਦਾ ਆਸਰਾ ਹੈ। ਲੇਖ ਨ ਮਿਟਈ ਏ ਸਖੀ ਜੋ ਲਿਖਿਆ ਕਰਤਾਰ, ਆਪੇ ਕਾਰਨ ਜਿਨ ਕੀਆ ਕਰ ਕਿਰਪਾ ਭਗਤਾਰ।
ਕਹਿੰਦੇ, ਹੇ ਸਖੀ, ਜੋ ਸਾਡੇ ਕਰਮ ਲਿਖੇ, ਸਾਡੇ ਲੇਖ ਲਿਖੇ ਹੋਏ ਨੇ, ਉਹ ਪਰਮੇਸ਼ਰ ਨੇ ਲਿਖੇ ਨੇ ਸਾਡੇ ਪੂਰਬਲੇ ਕਰਮਾਂ ਦੇ ਅਨੁਸਾਰ, ਉਹ ਮਿਟ ਨਹੀਂ ਸਕਦੇ। ਇਹ ਸਭ ਜਿਹੜੀ ਵਿਧਨਾ ਹੈ, ਉਹ ਪਰਮੇਸ਼ਰ ਨੇ ਬਣਾਈ ਹੈ, ਉਹੀ ਕਿਰਪਾ ਕਰਕੇ ਕਿਸੇ ਜੀਵ ਦੇ ਹਿਰਦੇ ਵਿੱਚ ਆ ਵਸਦਾ ਹੈ। ਕਰਤੇ ਹੱਥ ਵਡਿਆਈਆਂ, ਬੂਝੋ ਗੁਰ ਵਿਚਾਰ। ਲਿਖਿਆ ਫੇਰ ਨ ਸਕੀਐ, ਜਿਉ ਪਾਵੀ ਤਿਉ ਸਾਰ। ਕਹਿੰਦੇ ਜਿਹੜੀਆਂ ਇਹ ਬਖਸ਼ਿਸ਼ਾਂ ਨੇ, ਕਿਸੇ ਦੇ ਉੱਤੇ ਪਰਮੇਸ਼ਰ ਦੀ ਬਖਸ਼ਿਸ਼ ਹੋ ਜਾਣੀ, ਇਹ ਪਰਮੇਸ਼ਰ ਦੇ ਹੱਥ ਆ। ਕਿਸੇ ਨੂੰ ਵਡਿਆਈ ਮਿਲ ਜਾਣੀ ਉਹਦੇ ਨਾਮ ਦੀ। ਇਹ ਕਹਿੰਦੇ ਗੁਰੂ ਦੀ ਬੂਝੋ ਗੁਰ ਵਿਚਾਰ, ਇਹ ਗੁਰੂ ਦੀ ਸਿੱਖਿਆ ਤੇ ਪਤਾ ਲੱਗਦਾ ਸਾਨੂੰ। ਜਿਹੜੇ ਪਰਮੇਸ਼ਰ ਨੇ ਜੀਵ ਦੇ ਕਰਮ ਲਿਖੇ ਨੇ, ਉਹ ਮਿਟ ਨਹੀਂ ਸਕਦੇ। ਫਿਰ ਕਹਿੰਦੇ ਜਿਸ ਤਰ੍ਹਾਂ ਦੀ ਪਰਮੇਸ਼ਰ ਨੂੰ ਚੰਗੀ ਲੱਗਦੀ ਆ ਕਾਰ, ਸਾਨੂੰ ਉਸ ਤਰ੍ਹਾਂ ਦੀ ਉਹ ਕਾਰ ਕਰਨੀ ਚਾਹੀਦੀ ਆ, ਤਾਂ ਕਿ ਪਰਮੇਸ਼ਰ ਸਾਡੇ ਤੇ ਮਿਹਰ ਦੀ ਨਜ਼ਰ ਕਰੇ। ਨਦਰ ਤੇਰੀ ਸੁਖ ਪਾਇਆ, ਨਾਨਕ ਸ਼ਬਦ ਵਿਚਾਰ। ਮਨਮੁਖ ਭੂਲੇ ਪਚ ਮੂਏ, ਉਬਰੇ ਗੁਰ ਵਿਚਾਰ। ਫਿਰ ਨਾਨਕ ਜੀ ਕਹਿੰਦੇ ਨੇ, ਗੁਰੂ ਦੀ ਸ਼ਬਦ ਤੇ ਵਿਚਾਰ ਕਰਿਆਂ ਪਤਾ ਲੱਗਦਾ ਕਿ ਉਸ ਪਰਮੇਸ਼ਰ ਦੀ ਮਿਹਰ ਦੀ ਨਜ਼ਰ ਨਾਲ ਹੀ ਜੀਵ ਨੂੰ ਸੁੱਖ ਮਿਲਦਾ। ਜਿਹੜੇ ਮਨ ਦੇ ਪਿੱਛੇ ਚੱਲਣ ਵਾਲੇ ਨੇ, ਉਹ ਸੰਸਾਰ ਵਿੱਚ ਗਲਤਾਨ ਹੋ ਕੇ ਵਿਅਰਥ ਜੀਵਨ ਗੁਆ ਗਏ। ਪਰ ਜੋ ਗੁਰੂ ਦੀ ਵਿਚਾਰ ਤੇ ਚੱਲਦੇ ਨੇ, ਉਹ ਇਸ ਸੰਸਾਰ ਦੇ ਭਵਜਲ ਨੂੰ ਪਾਰ ਕਰ ਜਾਂਦੇ ਨੇ। ਜੇ ਪੁਰਖ ਨਦਰ ਨਾ ਆਵਈ, ਤਿਸ ਕਾ ਕਿਆ ਕਰ ਕਹਿਆ ਜਾਏ। ਬਲਿਹਾਰੀ ਗੁਰ ਆਪਣੇ, ਜਿਨ ਹਿਰਦੈ ਦਿੱਤਾ ਦਿਖਾਏ। ਕਹਿੰਦੇ ਹੁਣ ਪਰਮੇਸ਼ਰ ਆ, ਉਹ ਜੀਵ ਨੂੰ ਨਜ਼ਰ ਨਹੀਂ ਆਉਂਦਾ, ਫਿਰ ਜੀਵ ਉਹਦੇ ਕਿਸ ਤਰ੍ਹਾਂ ਗੁਣ ਗਾਏ, ਕਿਵੇਂ ਉਹਨੂੰ ਯਾਦ ਕਰੇ? ਫਿਰ ਕਹਿੰਦੇ ਮੈਂ ਆਪਣੇ ਗੁਰੂ ਤੋਂ ਸਦਕੇ ਜਾਵਾਂ, ਜਿਹਨੇ ਮੈਨੂੰ ਆਪਣੇ ਹਿਰਦੇ ਘਰ ਦੇ ਵਿੱਚ ਪਰਮੇਸ਼ਰ ਵਸਦਾ ਦਿਖਾ ਦਿੱਤਾ। ਜੋ ਹੁਣ ਹਿਰਦੇ ਘਰ ਵਿੱਚ ਜਿਹਨੂੰ ਵਸਦਾ ਦਿਸ ਗਿਆ, ਉਹ ਤੇ ਫਿਰ ਗੁਣ ਗਾਊਗਾ ਹੀ ਨਾ।
ਪਾਦਾ ਪੜਿਆ ਆਖੀਐ ਵਿਦਿਆ ਵਿਚਰੈ ਸਹਿਜ ਸੁਭਾਏ। ਵਿਦਿਆ ਸੋਧੈ ਤਤ ਲਹੇ, RAM ਨਾਮ ਲਿਵ ਲਾਏ।
ਕਹਿੰਦੇ ਪੰਡਤ ਪਾਦਾ ਉਹਨੂੰ ਹੀ ਕਹਿ ਸਕਦੇ ਹਾਂ ਕਿ ਇਹ ਪੜ੍ਹਿਆ ਹੈ, ਇਹਨੂੰ ਜਾਣਕਾਰੀ ਹੈ। ਜੋ ਕਹਿੰਦੇ ਆਤਮਿਕ ਅਡੋਲਤਾ ਵਿੱਚ ਟਿਕ ਜਾਏ, ਪਰਮੇਸ਼ਰ ਦੇ ਪਿਆਰ ਵਿੱਚ ਟਿਕ ਜਾਏ, ਇਸ ਤਰ੍ਹਾਂ ਜੀਵਨ ਬਤੀਤ ਕਰੇ।
ਵਿੱਦਿਆ ਸੋਧੈ ਤਤ ਲਹੇ, RAM ਨਾਮ ਲਿਵ ਲਾਏ। ਫਿਰ ਕਹਿੰਦੇ ਵਿੱਦਿਆ ਦੇ ਰਾਹੀਂ ਉਹਨੂੰ ਇਸ ਗੱਲ ਦਾ ਪਤਾ ਲੱਗ ਜਾਏ ਕਿ ਅਸਲੀ ਜੀਵਨ 'ਚ ਕੀ ਕਰਨਾ ਠੀਕ ਆ, ਤੇ ਉਹਦੀ ਪਰਮੇਸ਼ਰ ਵਿੱਚ ਲਿਵ ਲੱਗ ਜਾਏ ਪਾਧੇ ਦੀ, ਪਰਮੇਸ਼ਰ ਦਾ ਨਾਮ ਜਪੇ, ਉਹੀ ਅਸਲੀ ਪਾਧਾ ਹੈ, ਉਹੀ ਅਸਲੀ ਪੰਡਤ ਹੈ। ਮਨਮੁਖ ਵਿੱਦਿਆ ਬਿਕਰਦਾ, ਬਿਖ ਖੱਟੇ ਬਿਖ ਖਾਏ। ਮੂਰਖ ਸ਼ਬਦ ਨ ਚੀਨਈ, ਸੂਝ ਬੂਝ ਨਹਿ ਕਾਏ। ਜੋ ਕਹਿੰਦੇ ਪੰਡਤ ਆਪਣੇ ਮਨ ਦੇ ਪਿੱਛੇ ਚੱਲਣ ਵਾਲਾ, ਉਹ ਤੇ ਸਿਰਫ ਜਿਹੜਾ ਉਹਨੇ ਪੁਸਤਕਾਂ ਦਾ ਗਿਆਨ ਪੜ੍ਹਿਆ ਉਹਨੂੰ ਵੇਚ ਹੀ ਰਿਹਾ। ਉਹਨੂੰ ਵੇਚ ਕੇ ਉਹ ਕਹਿੰਦੇ ਵੀ ਮਾਇਆ ਹੀ ਇਕੱਠੀ ਕਰਦਾ, ਉਹ ਮਾਇਆ ਦੀ ਜ਼ਹਿਰ ਹੀ ਆ, ਉਹੀ ਖੱਟਦਾ ਉਹੀ ਖਾਂਦਾ। ਉਹ ਕਹਿੰਦੇ ਗੁਰੂ ਦੇ ਸ਼ਬਦ ਨੂੰ ਜਾਚਦਾ ਹੀ ਨਹੀਂ ਹੈਗਾ, ਉਹਨੂੰ ਜੀਵਨ ਦੀ ਅਸਲੀਅਤ ਪਤਾ ਹੀ ਨਹੀਂ, ਜਿਹੜਾ ਸਿਰਫ ਮਾਇਆ ਦੀ ਖਾਤਰ ਆਪਣਾ ਗਿਆਨ ਅੱਗੇ ਦੱਸ ਰਿਹਾ, ਪਰ ਅਸਲ 'ਚ ਉਹਨੂੰ ਗਿਆਨ ਨਹੀਂ ਹੈ।
ਪਾਧਾ ਗੁਰਮੁਖ ਆਖੀਐ, ਚਾਟੜਿਆਂ ਮਤ ਦੇ। ਨਾਮ ਸਮਾਲੋ ਨਾਮ ਸੰਗਰੋ, ਲਾਹਾ ਜਗ ਮਹਿ ਲੇ।
ਕਹਿੰਦੇ ਉਸ ਪਾਧੇ ਨੂੰ, ਉਸ ਸਿੱਖਿਆ ਦੇਣ ਵਾਲੇ ਨੂੰ ਹੀ ਗੁਰਮੁਖ ਆਖਿਆ ਜਾ ਸਕਦਾ, ਜੋ ਆਪਣੇ ਵਿਦਿਆਰਥੀਆਂ ਨੂੰ ਇਹ ਮੱਤ ਦਿੰਦਾ ਕਿ ਉਸ ਪਰਮੇਸ਼ਰ ਦਾ ਨਾਮ ਜਪੋ, ਨਾਮ ਇਕੱਠਾ ਕਰੋ। ਇਸ ਜੱਗ 'ਤੇ ਆਉਣ ਦਾ ਇਹੀ ਲਾਹਾ ਕਿ ਅਸੀਂ ਪਰਮੇਸ਼ਰ ਦੇ ਨਾਮ ਦਾ ਵਪਾਰ ਕਰਕੇ ਨਾਮ ਧਨ ਇਕੱਠਾ ਕਰ ਲਈਏ, ਜੋ ਸਾਡੇ ਅੰਤ ਦਾ ਸਹਾਈ ਹੋਣਾ।
ਸੱਚੀ ਪੱਟੀ ਸੱਚ ਮਨ, ਪੜੀਐ ਸ਼ਬਦ ਸੁਸਾਰ। ਨਾਨਕ ਸੋ ਪੜਿਆ ਸੋ ਪੰਡਤ ਬੀਨਾ, ਜਿਸ RAM ਨਾਮ ਗਲ ਹਾਰ।
ਫਿਰ ਕਹਿੰਦੇ ਨੇ, ਹੇ ਪੰਡਿਤ, ਜੋ ਤੁਸੀਂ ਆਪਣੇ ਵਿਦਿਆਰਥੀਆਂ ਨੂੰ ਇਸ ਪੱਟੀ 'ਤੇ ਓਨਮ ਅੱਖਰ ਲਿਖਣਾ ਸਿਖਾ ਰਹੇ ਹੋ, ਇਹਨਾਂ ਨੂੰ ਅਸਲ ਦੇ ਵਿੱਚ ਓਨਮ ਅੱਖਰ ਦੀ ਵਿਚਾਰ ਦੱਸੋ, ਉਸ ਇੱਕ ਪਰਮੇਸ਼ਰ ਦੀ ਵਿਚਾਰ ਦੱਸੋ। ਉਹੀ ਸੱਚੀ ਤਖਤੀ ਆ, ਉਹੀ ਸੱਚਾ ਮਨ ਆ, ਜਿੱਥੇ ਉਸ ਪਰਮੇਸ਼ਰ ਦੇ, ਉਸ ਗੁਰੂ ਦੇ ਸ਼ਬਦ ਦੀ ਵਿਚਾਰ ਹੁੰਦੀ ਆ, ਗੁਰੂ ਦੇ ਸ਼ਬਦ ਨੂੰ ਪੜ੍ਹਿਆ ਜਾਂਦਾ, ਸਮਝਿਆ ਜਾਂਦਾ। ਫਿਰ ਨਾਨਕ ਜੀ ਕਹਿੰਦੇ ਨੇ, ਉਹੀ ਪੰਡਤ ਸਿਆਣਾ ਹੈ, ਪੜ੍ਹਿਆ ਹੈ, ਜਿਹਨੂੰ ਇਸ ਗੱਲ ਦੀ ਸਮਝ ਆ ਕਿ ਪਰਮੇਸ਼ਰ ਦਾ ਨਾਮ ਹੀ ਸਭ ਤੋਂ ਸ੍ਰੇਸ਼ਟ ਕਰਨੀ ਹੈ, ਤੇ ਉਹਨੇ ਆਪ ਵੀ ਆਪਣੇ ਗਲ ਦੇ ਵਿੱਚ ਪਰਮੇਸ਼ਰ ਦੇ ਨਾਮ ਦਾ ਹਾਰ ਪਾਇਆ, ਪਰ ਮਤਲਬ ਕਿ ਉਹ ਹਰ ਵਕਤ ਉਸ ਪਰਮੇਸ਼ਰ ਦੇ ਨਾਮ ਨਾਲ ਜੁੜਿਆ।
ਉਹੀ ਪੰਡਤ ਸਿਆਣਾ ਹੈ, ਉਹੀ ਪੰਡਤ ਪੜ੍ਹਿਆ ਹੈ ਕਹਿੰਦੇ, ਜਿਹਨੂੰ ਇਸ ਗੱਲ ਦੀ ਸਮਝ ਲੱਗ ਗਈ ਕਿ ਨਾਮ ਤੋਂ ਬਿਨਾਂ ਛੁਟਕਾਰਾ ਨਹੀਂ ਹੈ। ਹਾਂਜੀ ਸੰਗਤ ਜੀ, ਹੁਣ ਇੱਥੇ ਇਹ ਦੱਖਣੀ ਓੰਕਾਰ ਗੁਰੂ ਨਾਨਕ ਪਾਤਸ਼ਾਹ ਜੀ ਦੀ ਬਾਣੀ ਸੰਪੂਰਨ ਹੋਈ ਆ। ਕੱਲ੍ਹ ਸਿੱਧ ਗੋਸ਼ਟ ਬਾਣੀ ਸ਼ੁਰੂ ਕਰਾਂਗੇ। ਬੜੀ ਪਿਆਰੀ ਬਾਣੀ ਆ, ਬਹੁਤ ਕੁਝ ਸਿੱਖਣ ਨੂੰ ਮਿਲਦਾ ਬਾਣੀ 'ਚ, ਸਾਰੀ ਬਾਣੀ ਬਹੁਤ ਪਿਆਰੀ ਆ। Guru Granth Sahib ji ਬਾਰੇ ਤੇ ਇਸ ਤਰ੍ਹਾਂ ਹੈ ਵੀ ਜੋ Guru Granth Sahib ji ਦੇ ਲੜ ਲੱਗ ਗਿਆ, ਉਹ ਇਸ ਸੰਸਾਰ ਸਾਗਰ ਦੇ ਭਵਜਲ ਨੂੰ ਤਰ ਗਿਆ। Guru Granth Sahib ji ਦੇ ਲੜ ਲੱਗਣਾ ਇਹ ਨਹੀਂ ਕਿ ਆਪਾਂ Guru Granth Sahib ji ਨੂੰ ਸਿਰਫ ਮੱਥਾ ਹੀ ਟੇਕਣਾ। Guru Granth Sahib ji ਨੂੰ ਸ਼ੁਰੂ ਤੋਂ ਅੰਤ ਤੱਕ ਪੜ੍ਹੀਏ ਜਾਂ ਸੁਣੀਏ, ਜੋ ਸਿੱਖਿਆ ਦੇ ਰਹੇ ਨੇ ਉਹਦੇ ਤੇ ਵਿਚਾਰ ਕਰੀਏ, ਉਹਨੂੰ ਜੀਵਨ 'ਚ ਅਪਣਾਈਏ, ਫਿਰ ਤਰ ਸਕਦੇ ਹਾਂ ਇਸ ਸੰਸਾਰ ਸਾਗਰ ਦੇ ਭਵਜਲ ਤੋਂ। ਇਹ ਸਾਡੇ ਲਈ ਜਹਾਜ਼ ਨੇ। ਇਸ ਸੰਸਾਰ ਦਾ ਜਿਹੜਾ ਇਹ ਭਵਜਲ ਆ ਨਾ, ਸਾਗਰ ਆ, ਇਹਨੂੰ ਤਰਨ ਦੇ ਲਈ ਜਹਾਜ਼ ਸਾਡੇ ਲਈ ਬਣਾ ਗਏ ਗੁਰਾਂ ਨੇ, ਜਹਾਜ਼ ਸਾਡੇ ਲਈ ਬਣਾਇਆ। ਆਜੋ ਸਿੱਖੋ ਪਾਰ ਲੰਘੀਏ, ਆਜੋ ਸੰਗਤੋ ਪਾਰ ਲੰਘੀਏ। ਇਹਦੇ ਤੇ ਚੜ੍ਹਿਆਂ ਹੀ ਪਾਰ ਕਰ ਸਕਦੇ ਹਾਂ, ਨਹੀਂ ਤੇ ਡੁੱਬਣਾ ਤੇ ਹੈ ਹੀ ਹੈ। ਕੋਸ਼ਿਸ਼ ਕਰੀਏ ਕਿ ਗੁਰੂ ਦੀ ਬਾਣੀ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜੀਵਨ ਦੇ ਵਿੱਚ ਇੱਕ ਵਾਰ ਤੇ ਪੜ੍ਹੀਏ ਜਾਂ ਸੁਣੀਏ, ਪਤਾ ਲੱਗੇ ਕਿ ਸਾਨੂੰ ਪਾਤਸ਼ਾਹ ਅਕਾਲ ਪੁਰਖ ਦੀ ਕਿਹੜੀ ਕਹਾਣੀ ਸੁਣਾ ਰਹੇ ਨੇ। ਉਹਨਾਂ ਨੂੰ ਤੇ ਉਹਦੇ ਦਰ ਘਰ ਦੀ ਸਭ ਪਤਾ, ਭਗਤ ਸਾਹਿਬਾਨ ਨੂੰ, ਗੁਰੂ ਸਾਹਿਬਾਨ ਨੂੰ। ਉਹਨਾਂ ਨੇ ਸਾਰੀ ਉਹ ਜਿਹੜੀ ਅਕੱਥ ਦੀ ਕਹਾਣੀ ਆ, ਇਹ Guru Granth Sahib ji ਵਿੱਚ ਸਾਡੇ ਲਈ ਲਿਖ ਦਿੱਤੀ ਆ। ਇਹ ਹੁਣ ਸਾਡੇ ਭਾਗ ਨੇ ਕਿ ਅਸੀਂ ਇਹਦਾ ਕਿੰਨਾ ਕੁ ਲਾਹਾ ਲੈ ਸਕਦੇ ਹਾਂ ਕਿ ਸਾਡਾ ਜਿਹੜਾ ਇਹ ਮਨੁੱਖਾ ਜੀਵਨ ਆ ਸਫਲ ਹੋ ਜਾਏ ਤੇ ਸਾਨੂੰ ਮੁੜ ਕੇ ਜੰਮਣ ਮਰਨ ਦੇ ਚੱਕਰ 'ਚ ਨਾ ਪੈਣਾ ਜਾਏ। ਉਹ ਪਰਮੇਸ਼ਰ ਸਭ ਤੇ ਹੀ ਮਿਹਰ ਕਰਨ, ਸੱਚੇ ਪਾਤਸ਼ਾਹ ਜੀ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।